ਠੀਕ ਨਾ ਉਹਦੇ ਅੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੰਜਗਰਾਈ ਖੁਰਦ ਦੇ ਵਿੱਚ। ਪੰਜਗਰਾਈ ਖੁਰਦ ਪਿੰਡ ਆ ਜਿਹੜਾ ਮਿੱਤਰੋ, ਇਹ ਜਦੋਂ ਆਪਾਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ ਤਾਂ ਰੋਡ ਦੇ ਉੱਤੇ ਹੀ ਆਉਂਦਾ ਪੰਜਗਰਾਈ ਖੁਰਦ। ਪਹਿਲਾਂ ਨਾਕਿਆਂ ਦੇ ਕੋਲ ਜਿਹੜਾ ਮੋੜ ਆ ਉੱਥੋਂ ਆਉਂਦਾ, ਅੱਗੇ ਜਾ ਕੇ ਪੰਜਗਰਾਈ ਕਲਾਂ ਆ ਜਾਂਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ ਬਾਈਆਂ ਨੇ, ਦੁੱਧ ਦਾ ਕੰਮ ਆ, ਨਾਲ ਦੀ ਨਾਲ ਇੱਕ ਮੈਂਹ ਵੇਚਣੀ ਲਾਈ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਰੇਟ ਕਰਦੇ ਆ, ਕਿੰਨਾ ਦੁੱਧ ਦੇ ਦਿੰਦੀ ਆ, ਉਹ ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ ਤੇ ਘਰ ਪਰਿਵਾਰ?
ਠੀਕ ਹੈ।
ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਆਪਣਾ ਨਾਮ ਜੀ।
ਨਾਮ ਬਾਬੂ ਸਿੰਘ।
ਬਾਬੂ ਸਿੰਘ, ਠੀਕ ਆ। ਅੱਛਾ ਅੰਕਲ, ਮੈਂਹ ਜਿਹੜੀ ਵੇਚਣੀ ਆਪਾਂ, ਕਿੰਨਵਾਂ ਸੂਆ ਸੂੰਦੀ ਆ ਇਹ?
ਚੌਥਾ ਜੀ।
ਚੌਥਾ ਸੂਆ ਸੂਣਾ ਇਹਨੇ?
ਹਾਂਜੀ।
ਕਿੰਨੇ ਦਿਨ ਪਏ ਆ ਇਹਦੇ ਹਜੇ?
ਇਹ ਲੈ ਜੂਗੀ 10 ਦਿਨ।
ਠੀਕ ਹੈ ਜੀ। ਦੁੱਧ ਕਿੰਨਾ ਦੇ ਦਿੰਦੀ ਹੈ ਇਹ ਜੀ?
14-15 ਲੀਟਰ।
14-15 ਕਿਲੋ। ਤੇ ਚਵਾਈ ਚੁਈ ਦੀ ਓਕੇ ਆ ਜਮਾਂ ਜੀ?
ਓਕੇ ਜਮਾਂ।
ਫਿਰ ਹਾਈ ਥੱਲੋਂ ਬਣ ਜੂਗੀ ਚੰਗੀ, ਹੈ ਨਾ?
ਪੂਰੀ ਪੂਰੀ ਆ, ਪਾਲੀਆਂ ਨਖੇੜ ਦੂਗੀ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਅੱਛਾ ਅੰਕਲ, ਮਤਲਬ ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਤਾਂ ਓਕੇ ਜਮਾਂ?
ਬਹੁਤ ਚੰਗੀ, ਦੁੱਧ ਪੀਣ ਵਾਲੀ ਬਹੁਤ ਚੰਗੀ ਹੈ।
ਠੀਕ ਹੈ ਵੀ ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਨਹੀਂ, ਲਾਂਭਾ ਨਹੀਂ ਆਉਂਦਾ।
ਠੀਕ ਹੈ, ਠੀਕ ਹੈ। ਟੀਕਾ ਟੂਕਾ ਫਿਰ ਕਿਹੜਾ ਭਰਾਤਾ ਐਤਕੀ?
ਦੂਜਾ।
ਠੀਕ ਹੈ, ਸਾਹਣ ਤੋਂ ਹੀ ਕ੍ਰੋਸ ਹੈ। ਠੀਕ ਹੈ ਬਾਈ। ਅੱਛਾ, ਰੇਟ ਫਿਰ ਅੰਕਲ ਕੀ ਰੱਖਿਆ ਜਾਂਦਾ?
ਮੁੱਲ ਤਾਂ ਲੱਖ ਰੁਪਈਆ, ਮਾਣ ਤਾਨ ਕਰ ਦਿਆਂਗੇ।
ਖੁੱਲਾ ਡੁੱਲਾ ਕਰਨਾ ਪੈਣਾ।
ਖੁੱਲਾ ਡੁੱਲਾ ਜਿਵੇਂ, ਹਾਂ।
ਠੀਕ ਆ। ਅੱਛਾ, ਕੱਢੀ ਬਾਹਰੋਂ ਤੋਰੀਂ ਮਾੜਾ ਜਿਹਾ ਇਹਨੂੰ, ਖੋਲੀਂ। ਲੈ ਮਿੱਤਰੋ, ਚੌਥਾ ਸੂਆ ਕਰਮਾਂ ਵਾਲੀ ਸੂੰਦੀ ਆ, ਸੂਣ ਦੇ ਵਿੱਚ ਹਜੇ 10 ਦਿਨ ਬਾਕੀ ਆ। ਇਹਦੇ ਲੇਵੇ ਲੂਵੇ ਵਾਲੇ ਪੂਰੇ ਰਿਕਾਰਡ ਤੋੜ ਦੂਗੀ, ਥੱਲੋਂ ਬਹੁਤ ਚੰਗੀ ਬਣੂਗੀ, ਬਾਡੀ ਬਣਤਰ ਦੀ, ਅੰਗਾਂ ਪੈਰਾਂ ਦੀ ਮੈਂਹ ਆ ਜਿਹੜੀ ਉਹ ਖੁੱਲੀ ਡੁੱਲੀ ਆ। ਦੁੱਧ ਵਾਲੀ ਮੈਂਹ ਆ, 14-15 ਕਿਲੋ ਦੁੱਧ ਖੁੱਲਾ ਡੁੱਲਾ ਦੇਈ ਜਾਊਗੀ ਤੁਹਾਡੇ ਘਰੇ ਮਿੱਤਰੋ। ਔਰ ਬਾਕੀ ਹਜੇ ਕੱਚੀ ਆ, ਤਿਆਰ ਹੋ ਕੇ ਇਹਦੀ ਜੱਚਤ ਆ ਜਿਹੜੀ ਉਹ ਹੋਰ ਵੀ ਬਣਨੀ ਆ। ਅੱਜ ਵੀ ਬਹੁਤ ਸੋਹਣੀ ਆ ਦੁੱਧ ਵਾਲੇ ਪੱਖ ਦੇ ਵਿੱਚ ਮੈਂਹ, ਮਜ਼ਬੂਤੀ ਵਾਲੇ ਪੱਖ ਦੇ ਵਿੱਚ ਚੰਗੀ ਆ। ਬਾਕੀ ਲੇਵਾ ਭਾਂਡਾ ਹਜੇ ਇਹਨੇ ਬਣਾਉਣਾ ਵੀ ਆ, ਕਿਉਂਕਿ ਇਹਦੇ 10 ਦਿਨ ਬਾਕੀ ਆ ਮਿੱਤਰੋ ਸੂਣ ਦੇ ਵਿੱਚ। 10 ਦਿਨਾਂ ਦੇ ਵਿੱਚ ਇਹਨੇ ਬਹੁਤ ਸੋਹਣੀ ਥੱਲੋਂ ਤਿਆਰ ਹੋ ਜਾਣਾ, ਸੋਹਣੀਆਂ ਨੇ ਨਖੇਰਾਂ ਨਖੇਰ ਕੇ, ਮਤਲਬ ਇਹਦੀ ਜੱਚਤ ਆ ਜਿਹੜੀ ਉਹ ਇਹਦੇ ਨਾਲੋਂ ਦੁੱਗਣੀ ਹੋ ਜਾਣੀ ਜਦੋਂ, ਕਿਉਂਕਿ ਥੱਲੋਂ ਭਰੀ ਹੋਈ। ਅੱਜ ਕੱਚੀ ਆ ਮੈਂਹ, ਕੱਚਾ ਚੀਜ਼ ਦਾ ਰੋਹਬ ਹੋਰ ਹੁੰਦਾ, ਪੱਕੇ ਤਿਆਰ ਹੋਈ ਚੀਜ਼ ਦਾ ਰੋਹਬ ਹੋਰ ਹੋ ਜਾਂਦਾ ਹੁੰਦਾ ਮਿੱਤਰੋ। ਬਾਕੀ ਬਣਦੀ ਬਣਾਉਂਦੀ ਚੰਗੀ ਆ, ਦੁੱਧ 14-15 ਕਿਲੋ ਕਹਿਣ ਵਾਲਾ ਨਹੀਂ, ਤੋਂ ਮਤਲਬ ਚਵਾਉਣ ਵਾਲਾ ਦਿੰਦੀ ਆ, ਡਾਇਰੈਕਟ ਕ੍ਰਾਸ ਆ ਸਾਹਣ ਤੋਂ ਇਹ। ਇਹਦਾ ਰੇਟ 1 ਲੱਖ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਅੰਕਲ, ਨੰਬਰ ਦੱਸ ਦਈਏ ਆਪਣਾ ਜੀ।
83601।
83601।
40005।
40005, 83601 40005, 83601 ਤੇ 40005, ਹੈ ਨਾ ਬਾਈ? ਇਸ ਨੰਬਰ ਤੇ ਬਾਈ ਹੁਣਾਂ ਨਾਲ ਕਰਨਾ ਮਿੱਤਰੋ ਤੁਸੀਂ ਰਾਬਤਾ ਕਾਇਮ। ਪਿੰਡ ਪੰਜਗਰਾਈ ਖੁਰਦ ਆ, ਜ਼ਿਲ੍ਹਾ ਲੱਗਦਾ ਵਾ ਜਿਹੜਾ ਮਿੱਤਰੋ ਇਹਨੂੰ ਮੋਗਾ, ਤੇ ਨੇੜੇ ਰਹਿ ਜਾਂਦਾ ਵਾ ਪੰਜਗਰਾਈ ਕਲਾਂ, ਉਹ ਵੀ ਨੇੜੇ ਰਹਿ ਗਿਆ ਇਹਦੇ ਮਿੱਤਰੋ। ਤੇ ਇਹ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਆ ਜਿਹੜਾ, ਉਸ ਰੋਡ ਦੇ ਉੱਤੇ ਪਿੰਡ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।